ਪੜਾਅ ਦੇ ਲਈ VOTING ਦਾ ਕੰਮ ਸ਼ੁਰੂ ਹੋ ਚੁੱਕਿਆ ਹੈ। ਸਵੇਰੇ ਸੱਤ ਵਜੇ ਤੋਂ ਵੋਟਾਂ ਪੈਣ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ। ਇੱਕੀ ਸੂਬਿਆਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀਆਂ ਕੁੱਲ ਇੱਕ ਸੌ ਦੋ ਸੀਟਾਂ ਤੇ ਅੱਜ VOTING ਹੋ ਰਹੀ ਹੈ। ਸੋ ਲੋਕ ਸਭਾ ਚੋਣਾਂ ਦੇ ਪਹਿਲੇ ਪੜਾਅ ਤਹਿਤ VOTING ਦਾ ਕੰਮ ਜਾਰੀ ਹੈ। ਸਵੇਰੇ ਸੱਤ ਵਜੇ ਤੋਂ ਸ਼ਾਮ ਛੇ ਵਜੇ ਤੱਕ ਇਹ VOTING ਜਾਰੀ ਰਹੇਗੀ। ਇੱਕੀ ਸੂਬਿਆਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀਆਂ ਕੁੱਲ ਇੱਕ ਸੌ ਦੋ ਸੀਟਾਂ ਨੇ ਜਿਸ ਤੇ ਕਿ ਅੱਜ VOTING ਹੋ ਰਹੀ ਹੈ ਔਰ ਸਖਤ ਸੁਰੱਖਿਆ ਹੇਠ ਸ਼ਾਮ ਛੇ ਵਜੇ ਤੱਕ ਇਹ ਵੋਟਾਂ ਪੈਣਗੀਆਂ। ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਕਈ ਥਾਵਾਂ ਤੇ ਲੰਮੀਆਂ ਕਤਾਰਾਂ ਲੱਗੀਆਂ ਨਜ਼ਰ ਆ ਰਹੀਆਂ ਨੇ। ਕਈ ਕੇਂਦਰੀ ਮੰਤਰੀ ਤੇ ਸਾਬਕਾ ਮੁੱਖ ਮੰਤਰੀ ਵੀ ਅੱਜ ਚੋਣ ਮੈਦਾਨ 'ਚ ਨੇ ਜੋ ਆਪਣੀ ਕਿਸਮਤ ਆਜ਼ਮਾ ਰਹੇ ਨੇ। ਦੱਸ ਦਈਏ ਕਿ ਉੱਤਰ ਪ੍ਰਦੇਸ਼ ਦੇ ਵਿੱਚ ਅੱਠ ਸੀਟਾਂ ਤੇ ਵੋਟਾਂ ਪੈ ਰਹੀਆਂ ਨੇ। ਪਹਿਲੇ ਪੜਾਅ ਵਿੱਚ ਸੋਲਾਂ ਸੌ ਤੋਂ ਵੱਧ ਉਮੀਦਵਾਰ ਆਪਣੀ ਕਿਸਮਤ ਆਜ਼ਮਾ ਰਹੇ ਨੇ। ਪਹਿਲੇ ਗੇੜ ਵਿੱਚ ਤਮਿਲਨਾਡੂ ਦੀਆਂ ਸਾਰੀਆਂ ਉਨਤਾਲੀ ਸੀਟਾਂ ਤੇ VOTING ਜਾਰੀ ਹੈ। ਉਧਰ ਚੋਣ ਕਮਿਸ਼ਨ ਮੁਤਾਬਿਕ ਪਹਿਲੇ ਗੇੜ ਵਿੱਚ ਸੋਲਾਂ ਦਸ਼ਮਲਵ ਤਿੰਨ ਕਰੋੜ ਤੋਂ ਵੱਧ ਵੋਟਰ ਨੇ, ਅੱਠ ਦਸ਼ਮਲਵ ਚਾਰ ਕਰੋੜ ਮਰਦ ਤੇ ਅੱਠ ਦਸ਼ਮਲਵ ਤੇਈ ਕਰੋੜ ਮਹਿਲਾ ਵੋਟਰ ਨੇ। ਸੋ ਲੋਕ ਸਭਾ ਚੋਣਾਂ ਦੀਆਂ ਪੰਜ ਸੌ ਤਰਤਾਲੀ ਸੀਟਾਂ ਲਈ ਸੱਤ ਪੜਾਵਾਂ ਤਹਿਤ VOTING ਹੋਣੀ ਹੈ। ਸੋ ਤਮਿਲਨਾਡੂ ਦੀਆਂ ਉਨਤਾਲੀ ਸੀਟਾਂ ਨੇ, ਰਾਜਸਥਾਨ ਦੀਆਂ ਬਾਰਾਂ, ਉੱਤਰ ਪ੍ਰਦੇਸ਼ ਦੀਆਂ ਅੱਠ ਤੇ ਮੱਧ ਪ੍ਰਦੇਸ਼ ਦੀਆਂ ਅੱਜ ਛੇ ਸੀਟਾਂ ਤੇ VOTING ਜਿਹੜੀ ਸਵੇਰ ਤੋਂ ਜਾਰੀ ਹੈ। ਕੁੱਲ ਇੱਕ ਸੌ ਦੋ ਸੀਟਾਂ ਨੇ ਜਿਨ੍ਹਾਂ ਦੇ ਵਿੱਚ ਤਮਿਲਨਾਡੂ ਦੀਆਂ ਜਿਹੜੀਆਂ ਸਾਰੀਆਂ ਦੀ ਸਾਰੀ ਉਨਤਾਲੀ ਸੀਟਾਂ ਤੇ ਅੱਜ VOTING ਹੋ ਰਹੀ ਹੈ। ਉਧਰ ਅਸਮ ਦੀ ਗੱਲ ਕਰੀਏ ਤਾਂ ਅਸਮ ਦੀਆਂ ਪੰਜ ਸੀਟਾਂ, ਮਹਾਰਾਸ਼ਟਰ ਦੀਆਂ ਪੰਜ ਸੀਟਾਂ, ਉੱਤਰਾਖੰਡ ਦੀਆਂ ਪੰਜ ਸੀਟਾਂ ਤੇ ਬਿਹਾਰ ਦੀਆਂ ਚਾਰ ਸੀਟਾਂ ਤੇ ਇਸ ਵੇਲੇ VOTING ਹੋ ਰਹੀ ਹੈ। ਸੋ ਦੱਸ ਦਈਏ ਕਿ ਪੱਛਮੀ ਬੰਗਾਲ ਦੇ ਵਿੱਚ ਤਿੰਨ ਸੀਟਾਂ, ਅਰੁਣਾਚਲ ਪ੍ਰਦੇਸ਼ ਦੀਆਂ ਦੋ ਸੀਟਾਂ ਇਸ ਵਿੱਚ ਸ਼ਾਮਿਲ ਨੇ, ਮਣੀਪੁਰ ਦੀਆਂ ਦੋ ਤੇ ਮੇਘਾਲਿਆ ਦੀ ਵੀ ਦੋ ਸੀਟਾਂ, ਜਿਸ ਤੇ ਕਿ ਅੱਜ VOTING ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋ ਚੁੱਕੀ ਹੈ। ਕਈ ਥਾਵਾਂ ਤੇ ਲੰਮੀਆਂ ਕਤਾਰਾਂ ਨੇ। ਉਧਰ ਛੱਤੀਸਗੜ੍ਹ ਦੇ ਵਿੱਚ ਇੱਕ ਸੀਟ ਤੇ VOTING ਹੋ ਰਹੀ ਹੈ। ਮਿਜ਼ੋਰਮ ਵਿੱਚ ਵੀ ਇੱਕ, ਨਾਗਾਲੈਂਡ ਅਤੇ ਸਿੱਕਿਮ ਵਿੱਚ ਵੀ ਇੱਕ ਇੱਕ ਸੀਟ ਤੇ VOTING ਸਵੇਰ ਤੋਂ ਜਾਰੀ ਹੈ ਜੋ ਸ਼ਾਮ ਛੇ ਵਜੇ ਤੱਕ ਜਾਰੀ ਰਹੇਗੀ। ਉਧਰ ਤ੍ਰਿਪੁਰਾ ਤ੍ਰਿਪੁਰਾ ਦੀ ਗੱਲ ਕਰੀਏ ਤਾਂ ਇੱਕ ਸੀਟ, ਅੰਡਮਾਨ ਨਿਕੋਬਾਰ ਤੇ ਜੰਮੂ ਕਸ਼ਮੀਰ ਦੀ ਵੀ ਇੱਕ ਸੀਟ ਤੇ VOTING ਚੱਲ ਰਹੀ ਹੈ। ਸੋ ਕੁੱਲ ਇੱਕ ਸੌ ਦੋ ਸੀਟਾਂ ਤੇ VOTING ਜਾਰੀ ਹੈ। ਲਕਸ਼ਦੀਪ ਦੀ ਗੱਲ ਕਰੀਏ ਤਾਂ ਇੱਥੇ ਵੀ ਇੱਕ ਸੀਟ ਤੇ VOTING ਹੋ ਰਹੀ ਹੈ ਤੇ ਪੌਂਡੀਚੇਰੀ ਦੀ ਵੀ ਇੱਕ ਸੀਟ ਤੇ VOTING ਜਾਰੀ ਹੈ। ਚਾਰ ਜੂਨ ਨੂੰ ਨਤੀਜੇ ਐਲਾਨੇ ਜਾਣਗੇ, ਲੇਕਿਨ ਇਹ ਪਹਿਲੇ ਗੇੜ ਤਹਿਤ ਦੀ VOTING ਦਾ ਜੋ ਅੰਕੜਾ ਦਿਖਾ ਰਿਹਾ ਕਿ ਅੱਜ ਕੁੱਲ ਇੱਕ ਸੌ ਦੋ ਸੀਟਾਂ ਤੇ VOTING ਹੋ ਰਹੀ ਹੈ, ਜਿਸ ਵਿੱਚ ਤਮਿਲਨਾਡੂ ਦੀਆਂ ਕੁੱਲ ਜਿਹੜੀਆਂ ਉਨਤਾਲੀ ਸੀਟਾਂ ਨੇ ਉਸ ਤੇ ਅੱਜ ਇਹ VOTING ਦਾ ਕੰਮ ਜਾਰੀ ਹੈ। ਸੋ ਇੱਕੀ ਸੂਬਿਆਂ ਦੀਆਂ ਇੱਕ ਸੌ ਦੋ ਸੀਟਾਂ ਤੇ ਅੱਜ VOTING ਸਵੇਰੇ ਚੱਲ ਰਹੀ ਹੈ। ਸਖਤ ਸੁਰੱਖਿਆ ਹੇਠ VOTING ਦਾ ਕੰਮ ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋ ਚੁੱਕਿਆ ਹੈ। ਸੋ ਲੋਕ ਸਭਾ ਚੋਣਾਂ ਦੀਆਂ ਇਹ ਵੋਟਾਂ ਦਾ ਕੰਮ ਜਿਹੜਾ ਹੈ, ਜੋ VOTING ਦਾ ਕੰਮ ਹੈ, ਉਹ ਸ਼ੁਰੂ ਹੋ ਚੁੱਕਿਆ ਹੈ। ਸਭ ਤੋਂ ਵੱਧ ਤਮਿਲਨਾਡੂ ਦੀਆਂ ਉਨਤਾਲੀ ਸੀਟਾਂ ਤੇ ਅੱਜ VOTING ਹੋ ਰਹੀ ਹੈ। ਸੋ ਜਿਸ ਤਰ੍ਹਾਂ ਦੇ ਨਾਲ ਚੁਣਾਵੀ ਮਾਹੌਲ ਪੂਰੇ ਦੇਸ਼ ਦੇ ਵਿੱਚ ਭਖਿਆ ਹੋਇਆ ਹੈ, ਇਸ ਦੇ ਵਿੱਚ ਰਾਜਸਥਾਨ ਦੀਆਂ ਬਾਰਾਂ, ਉੱਤਰ ਪ੍ਰਦੇਸ਼ ਦੀਆਂ ਅੱਠ, ਉੱਤਰਾਖੰਡ ਦੀਆਂ ਪੰਜ ਤੇ ਮੱਧ ਪ੍ਰਦੇਸ਼ ਦੀਆਂ ਛੇ ਸੀਟਾਂ ਤੇ VOTING ਹੋ ਰਹੀ ਹੈ। ਪਹਿਲੇ ਗੇੜ ਦੀ ਤੁਹਾਨੂੰ ਇਹ ਤਸਵੀਰ ਦਿਖਾ ਰਿਹਾ। ਅੱਜ ਇਹ ਜਿਹੜਾ VOTING ਦਾ ਕੰਮ ਸ਼ੁਰੂ ਹੋਇਆ ਪਹਿਲੇ ਗੇੜ ਤਹਿਤ, ਬਿਹਾਰ ਦੀਆਂ ਇਸ ਵਿੱਚ ਚਾਰ ਸੀਟਾਂ, ਪੱਛਮੀ ਬੰਗਾਲ ਦੀਆਂ ਤਿੰਨ ਤੇ ਅਸਾਮ ਦੀਆਂ ਪੰਜ ਸੀਟਾਂ ਤੇ ਵੀ VOTING ਹੋ ਰਹੀ ਹੈ। ਸੋ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਜਿਹੜਾ ਆਗਾਜ਼ ਹੋ ਚੁੱਕਿਆ ਹੈ। ਨਾਗਪੁਰ ਤੋਂ ਨਿਤਿਨ ਗਡਕਰੀ, ਅਲਵਰ ਤੋਂ ਭੁਪਿੰਦਰ ਯਾਦਵ, ਬੀਕਾਨੇਰ ਤੋਂ ਅਰਜੁਨ ਰਾਮ ਮੇਘਵਾਲ ਤੇ ਉਧਮਪੁਰ ਤੋਂ ਜਤਿੰਦਰ ਸਿੰਘ ਸਣੇ ਕਈ ਅਜਿਹੇ ਦਿੱਗਜ ਨੇ ਜੋ ਚੋਣ ਮੈਦਾਨ 'ਚ ਆਪਣੀ ਕਿਸਮਤ ਆਜ਼ਮਾ ਰਹੇ ਨੇ। ਉਧਰ ਹਰਿਦੁਆਰ ਤੋਂ ਉੱਤਰਾਖੰਡ ਦੇ ਸਾਬਕਾ ਮੁੱਖ ਮੰਤਰੀ ਤ੍ਰਿਵੇਂਦਰ ਰਾਵਤ ਤੇ ਮੁਜ਼ੱਫਰਨਗਰ ਤੋਂ ਸੰਜੀਵ ਬਾਲਿਆਨ ਵੀ ਪਹਿਲੇ ਗੇੜ ਲਈ ਚੋਣ ਮੈਦਾਨ 'ਚ ਨੇ। ਗੱਲ ਕਰਦੇ ਹਾਂ ਤਾਂ ਜਤਿੰਦਰ ਪ੍ਰਸਾਦ ਸਿੰਘ ਤੇ ਨਕੁਲ ਨਾਥ ਦੀ ਕਿਸਮਤ ਦਾ ਵੀ ਅੱਜ ਫੈਸਲਾ ਪਟਾਰੇ ਦੇ ਵਿੱਚ ਬੰਦ ਹੋ ਜਾਏਗਾ, ਈਵੀਐਮ ਮਸ਼ੀਨਾਂ ਵਿੱਚ ਕੈਦ ਹੋ ਜਾਏਗਾ। ਚਾਰ ਜੂਨ ਨੂੰ ਫਿਰ ਨਤੀਜੇ ਆਉਣਗੇ। ਸੋ ਇਹ ਇਸ ਵੇਲੇ ਦੀ ਤਸਵੀਰ ਹੈ ਕਿਸ ਤਰ੍ਹਾਂ ਦੇ ਨਾਲ ਇਹਨਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਬਿਗੁਲ ਵੱਜ ਚੁੱਕਿਆ ਹੈ। ਅੱਜ ਪਹਿਲੇ ਗੇੜ ਦੀ ਤਹਿਤ VOTING ਦਾ ਕੰਮ ਸਵੇਰੇ ਸੱਤ ਵਜੇ ਤੋਂ ਜਾਰੀ ਹੈ, ਜੋ ਸ਼ਾਮ ਛੇ ਵਜੇ ਤੱਕ ਜਾਰੀ ਰਹੇਗਾ। ਕੁੱਲ ਇੱਕ ਸੌ ਦੋ ਸੀਟਾਂ ਤੇ ਅੱਜ VOTING ਹੋ ਰਹੀ ਹੈ। ਸੋ ਇਹ ਤਸਵੀਰਾਂ ਵੀ ਸਾਹਮਣੇ ਵੱਖ-ਵੱਖ ਥਾਵਾਂ ਦੀ ਆ ਰਹੀਆਂ ਨੇ, ਕਿਸ ਕਦਰ ਪੂਰੇ ਉਤਸ਼ਾਹ ਦੇ ਨਾਲ ਵੋਟਰ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰਨ ਲਈ ਕਤਾਰਾਂ ਵਿੱਚ ਲੱਗੇ ਵੀ ਨਜ਼ਰ ਆ ਰਹੇ ਨੇ, ਆਪਣੇ ਜੋ ਇਹ ਨਿਸ਼ਾਨ ਹੈ VOTING ਦਾ ਉਸ ਨੂੰ ਦਿਖਾਉਂਦੇ ਹੋਏ ਔਰ ਬੇਹੱਦ ਖੁਸ਼ੀ ਔਰ ਤਮਾਮ ਇੰਤਜ਼ਾਮ ਜਿਸ ਨਾਲ ਇਲੈਕਸ਼ਨ ਕਮਿਸ਼ਨ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਔਰ ਜਿਹੜੀਆਂ ਕਿ ਅੱਜ ਸੰਵੇਦਨਸ਼ੀਲ ਸੀਟਸ ਨੇ ਉਸ ਤੇ ਖਾਸ ਸੁਰੱਖਿਆ ਦਾ ਪਹਿਰਾ, ਉੱਥੇ ਕਈ ਦਿੱਗਜ ਜਿਹੜੇ ਨੇ ਉਹ ਆਪਣੀ ਕਿਸਮਤ ਆਜ਼ਮਾ ਰਹੇ ਨੇ, ਜੋ ਇਸ ਵੇਲੇ ਦੀ ਤਸਵੀਰ ਸਾਹਮਣੇ ਆ ਰਹੀ ਹੈ। ਸੋ ਅਜਿਹੇ ਵਿਚਕਾਰ ਲਗਾਤਾਰ ਇਹ ਜਿਹੜਾ ਹੁਣ ਸਿਆਸੀ ਮਾਹੌਲ ਪੱਕ ਚੁੱਕਿਆ, ਕਿਉਂਕਿ ਅਸੀਂ ਦੇਖਿਆ ਚੋਣ ਪ੍ਰਚਾਰ ਦੇ ਵਿੱਚ ਤਮਾਮ ਪਾਰਟੀ ਦੇ ਜਿਹੜੇ ਦਿੱਗਜ ਨੇ ਉਹ ਚੋਣ ਪ੍ਰਚਾਰ ਕਰਦੇ ਨਜ਼ਰ ਆਏ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਖ-ਵੱਖ ਥਾਵਾਂ ਤੇ ਇੱਥੇ ਚੁਣਾਵੀ ਬਿਗੁਲ ਵਜਾਉਂਦੇ ਹੋਏ ਜਨ ਸਭਾਵਾਂ, ਜਨ ਰੈਲੀਆਂ ਨੂੰ ਸੰਬੋਧਨ ਕਰਦੇ ਰਹੇ। ਕਾਂਗਰਸ ਦੇ ਵੀ ਜਿਹੜੇ ਰਾਹੁਲ ਗਾਂਧੀ ਲਗਾਤਾਰ ਔਰ ਇਹ ਪੀ ਚਿਦੰਬਰਮ ਨਜ਼ਰ ਆ ਰਹੇ ਨੇ ਜਿਨ੍ਹਾਂ ਨੇ ਆਪਣੇ ਵੋਟ ਹੱਕ ਦਾ ਅੱਜ ਇਸਤੇਮਾਲ ਕੀਤਾ। ਸੋ ਕਈ ਦਿੱਗਜ ਨੇ ਜਿਨ੍ਹਾਂ ਨੇ ਸਵੇਰ ਸਾਰ ਹੀ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰਦਿਆਂ ਆਪਣੀ ਵੋਟ ਭੁਗਤਾਈ ਹੈ। ਸੋ ਅਜਿਹੀਆਂ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ ਕਿ ਸੂਬੇ ਅਤੇ ਯੂਟੀ ਦੀਆਂ ਇੱਕ ਸੌ ਦੋ ਸੀਟਾਂ ਤੇ ਅੱਜ ਵੋਟਾਂ ਪੈ ਰਹੀਆਂ ਨੇ, ਜਿਨ੍ਹਾਂ ਵਿੱਚ ਅਸਾਮ ਦੀਆਂ ਪੰਜ ਸੀਟਾਂ ਨੇ, ਮਹਾਰਾਸ਼ਟਰ ਦੀਆਂ ਪੰਜ, ਉੱਤਰਾਖੰਡ ਦੀਆਂ ਪੰਜ ਤੇ ਬਿਹਾਰ ਦੀਆਂ ਚਾਰ ਸੀਟਾਂ ਵੀ ਸ਼ਾਮਿਲ ਨੇ। ਸੋ ਇਹ ਤਸਵੀਰਾਂ ਨੇ ਕਾਂਗਰਸੀ ਆਗੂ ਪੀ ਚਿਦੰਬਰਮ ਸਾਬਕਾ ਫਾਈਨਾਂਸ ਮਿਨਿਸਟਰ ਰਹੇ ਨੇ, ਸੋ ਉਹਨਾਂ ਨੇ ਵੀ ਆਪਣੀ ਵੋਟ ਭੁਗਤਾਈ ਹੈ। ਇਸ ਵਾਰ ਦੀਆਂ ਚੋਣਾਂ ਇਸ ਲਈ ਵੀ ਦਿਲਚਸਪ ਨੇ, ਇੱਕ ਤਾਂ ਤੀਸਰੀ ਵਾਰ ਇੱਕ ਵਾਰ ਫਿਰ ਤੋਂ ਦੇਸ਼ ਦੀ ਕਮਾਨ ਸਾਂਭਣ ਦੇ ਲਈ ਪੂਰੀ ਵਾਹ ਲਗਾਉਂਦੇ ਹੋਏ ਐਨਡੀਏ ਸਰਕਾਰ ਜਿਹੜੀ ਨਜ਼ਰ ਆਈ ਹੈ, ਉੱਥੇ ਹੀ ਜੋ ਇੰਡੀਆ ਅਲਾਈਅੰਸ ਦੇ ਤਹਿਤ ਇਹ ਪਹਿਲੀ ਵਾਰ ਹੈ ਕਿ ਉਹ ਚੋਣ ਲੜ ਰਹੇ ਨੇ। ਹਾਲਾਂਕਿ ਕੁਝ ਸੂਬਿਆਂ ਦੇ ਵਿੱਚ ਉਹਨਾਂ ਦਾ ਗੱਠਜੋੜ ਨਹੀਂ ਹੈ, ਅੱਡ-ਅੱਡ ਤੌਰ ਤੇ ਚੋਣ ਲੜਦੇ ਨਜ਼ਰ ਆ ਰਹੇ ਨੇ, ਲੇਕਿਨ ਇਸ ਵਿਚਕਾਰ ਕਿੰਨਾ ਕੁ ਫਰਕ ਪਏਗਾ, ਕਿਆ ਦੇਸ਼ ਦੀ ਜਨਤਾ ਫਤਵਾ ਕਿਸ ਨੂੰ ਦਿੰਦੀ ਹੈ, ਇਸ ਅਲਾਈਅੰਸ ਦੇ ਨਾਲ ਕਿੰਨਾ ਕੁ ਫਰਕ, ਕਿੰਨੀ ਕੁ ਢਾਲ ਲੱਗੇਗੀ, ਕਿਉਂਕਿ ਅਬ ਕੀ ਬਾਰ ਚਾਰ ਸੌ ਪਾਰ ਦਾ ਇਹ ਨਾਰਾ ਵੀ ਬੀਜੇਪੀ ਵੱਲੋਂ ਜ਼ਰੂਰ ਦਿੱਤਾ ਗਿਆ, ਲੇਕਿਨ ਇਸ ਵਿਚਕਾਰ ਹੁਣ ਇਹ ਦੇਸ਼ ਦੀ ਜਨਤਾ ਤੈਅ ਕਰੇਗੀ ਕਿ ਕਿਸ ਨੂੰ ਵੋਟ ਪਾਣੀ ਹੈ ਔਰ ਕਿਸ ਦੀ ਸਰਕਾਰ ਬਣੇਗੀ ਚਾਰ ਜੂਨ ਨੂੰ ਨਤੀਜਾ ਜਦੋਂ ਆਏਗਾ। ਬਹਰਹਾਲ ਅੱਜ ਆਗਾਜ਼ ਜ਼ਰੂਰ ਹੋ ਚੁੱਕਿਆ ਹੈ, ਜਦੋਂ ਇੱਕੀ ਸੂਬੇ ਦੀਆਂ ਇੱਕ ਸੌ ਦੋ ਸੀਟਾਂ ਤੇ VOTING ਦਾ ਕੰਮ ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋ ਚੁੱਕਿਆ ਹੈ। ਸੋ ਦੱਸ ਦਈਏ ਕਿ ਇੱਥੇ ਤਸਵੀਰਾਂ ਲਗਾਤਾਰ ਜੋ ਸਾਹਮਣੇ ਆ ਰਹੀਆਂ ਨੇ, ਕਿਉਂਕਿ ਕਈ ਦਿੱਗਜ ਨੇ ਜਿਨ੍ਹਾਂ ਦੀ ਕਿਸਮਤ ਦਾਅ ਤੇ ਲੱਗੀ ਹੈ। ਸੋ ਅਜਿਹੇ ਵਿਚਕਾਰ ਕਈ ਸਾਬਕਾ ਜਿਹੜੇ ਨੇ ਰਵਿੰਦਰ ਮੀਤ ਸਾਡੇ ਨਾਲ ਜੁੜ ਚੁੱਕੇ ਨੇ। ਰਵਿੰਦਰ, ਚੁਣਾਵੀ ਮਾਹੌਲ ਲੋਕ ਸਭਾ ਚੋਣਾਂ ਨੂੰ ਲੈ ਕੇ ਬਿਗੁਲ ਅੱਜ ਵੱਜ ਚੁੱਕਿਆ। ਅੱਜ ਪਹਿਲੇ ਗੇੜ ਤਹਿਤ VOTING ਹੋ ਰਹੀ ਹੈ ਇੱਕੀ ਸੂਬੇ ਦੀ ਇੱਕ ਸੌ ਦੋ ਸੀਟਾਂ ਤੇ, ਔਰ ਜਿਸ ਤਰ੍ਹਾਂ ਦੇ ਨਾਲ ਇਹ ਆਗਾਜ਼ ਹੋਇਆ ਹੈ, ਬਹੁਤ ਹੀ ਦਿਲਚਸਪ ਇਸ ਵਾਰ ਦੀਆਂ ਚੋਣਾਂ, ਜਿੱਥੇ ਐਨਡੀਏ ਸਰਕਾਰ ਲਗਾਤਾਰ ਕੋਸ਼ਿਸ਼ ਕੀਤੀ ਤੀਸਰੀ ਵਾਰ ਫਿਰ ਸੱਤਾ ਤੇ ਕਾਬਜ਼ ਹੋਏ, ਉੱਥੇ ਇੰਡੀਆ ਅਲਾਇੰਸ ਹੈ ਤੇ ਪਹਿਲੀ ਵਾਰ ਹੈ ਕਿ ਚੋਣ ਲੜ ਰਹੇ ਨੇ ਇਕੱਠੇ।
ਬਿਲਕੁਲ, ਦੇਖੋ, ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦਾ ਅੱਜ ਸਭ ਤੋਂ ਵੱਡਾ ਤਿਉਹਾਰ ਹੈ, ਯਾਨੀ ਕਿ ਲੋਕ ਸਭਾ ਚੋਣਾਂ ਦੇ ਲਈ ਪਹਿਲੇ ਚਰਨ ਦੀ VOTING ਸ਼ੁਰੂ ਹੋ ਚੁੱਕੀ ਹੈ। ਸਵੇਰੇ ਸੱਤ ਵਜੇ ਤੋਂ ਇਹ VOTING ਸ਼ੁਰੂ ਹੋਈ ਹੈ। ਤਸਵੀਰਾਂ ਅਸੀਂ ਦਿਖਾਵਾਂਗੇ ਸਹਾਰਨਪੁਰ ਯੂਪੀ ਤੋਂ, ਜੋ ਸਰਸਾਵਾ ਹੈ, ਸਰਸਾਵਾ ਦੇ ਵਿੱਚ ਪੋਲਿੰਗ ਬੂਥ ਹੈਗੇ ਆ, ਉਹਨਾਂ ਬੂਥਾਂ ਦੀਆਂ ਤਸਵੀਰਾਂ ਦਿਖਾਵਾਂਗੇ। ਨਾਲ ਨਾਲ ਦੱਸਾਂਗੇ ਕਿ ਜਿਹੜੀ VOTING ਦੀ ਪ੍ਰਕਿਰਿਆ ਕਿਸ ਤਰੀਕੇ ਨਾਲ ਚੱਲ ਰਹੀ ਹੈ, ਕਿਸ ਤਰੀਕੇ ਨਾਲ ਚੈਕਿੰਗ ਹੋ ਰਹੀ ਹੈ, ਬੂਥ ਲੈਵਲ ਦੀ ਚੈਕਿੰਗ ਕਿਸ ਤਰੀਕੇ ਦੀ ਹੈ, ਉਹ ਤਮਾਮ ਚੀਜ਼ਾਂ ਅਸੀਂ ਦਿਖਾਵਾਂਗੇ। ਸਭ ਤੋਂ ਪਹਿਲਾਂ ਮੈਂ ਕੈਮਰਾਮੈਨ ਤੁਲਸੀ ਨੂੰ ਕਹੂੰਗਾ ਕਿ ਇਹ ਤਸਵੀਰਾਂ ਦਿਖਾ ਦਿਓ। ਇਹ ਸਰਸਾਵਾ ਸਰਸਾਵਾ ਸਹਾਰਨਪੁਰ ਸਹਾਰਨਪੁਰ ਸੀਟ ਜਿਹੜੀ ਬਹੁਤ ਅਹਿਮ ਸੀਟ ਹੈਗੀ ਆ, ਉਸ ਅਹਿਮ ਸੀਟ ਤੇ VOTING ਦੀ ਪ੍ਰਕਿਰਿਆ ਲਗਾਤਾਰ ਜਾਰੀ ਹੈ। ਮਜ਼ੀਦ ਅਲੀ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਨੇ ਇੱਥੋਂ। ਅਗਰ ਗੱਲ ਕਰੀਏ ਬੀਜੇਪੀ ਦੀ ਤਾਂ ਰਾਘਵ ਲਖਨਪਾਲ ਇੱਥੋਂ ਕੈਂਡੀਡੇਟ ਨੇ ਤੇ ਇਮਰਾਨ ਮਸੂਦ ਇੰਡੀਅਨ ਨੈਸ਼ਨਲ ਕਾਂਗਰਸ ਯਾਨੀ ਕਿ ਇੰਡੀਆ ਗੱਠਜੋੜ ਦੇ ਉਮੀਦਵਾਰ ਨੇ। ਤਸਵੀਰਾਂ ਇਹ ਦਿਖਾਣਾ, ਇਹ ਤਸਵੀਰਾਂ ਕਾਫੀ ਖਾਸ ਨੇ। ਜਦੋਂ ਇਸ ਤਰੀਕੇ ਨਾਲ VOTING ਹੁੰਦੀ ਆ, ਸਭ ਤੋਂ ਵੱਡੇ ਤਿਉਹਾਰ ਦੀ VOTING ਹੁੰਦੀ ਆ, ਤਾਂ ਉਸ ਸਮੇਂ ਜਿਹੜੇ ਪੋਲਿੰਗ ਬੂਥ ਦੇ ਜਿਹੜੇ ਆਫੀਸਰ ਨੇ ਉਹ ਆ ਕੇ ਇੱਥੇ ਚੈਕਿੰਗ ਕਰਦੇ ਨੇ। ਬਕਾਇਦਾ ਚੈਕਿੰਗ ਕੀਤੀ ਜਾਂਦੀ ਹੈ ਕਿ ਵੋਟ ਜਿਹੜੀ ਹੈਗੀ ਹੈ ਕੋਈ ਫਰਜ਼ੀ ਜਾਲੀ ਤਾਂ ਨਹੀਂ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਹਾਡਾ ਕੀ ਰੋਲ ਰਹਿੰਦਾ ਇਸ VOTING ਦੀ ਪ੍ਰਕਿਰਿਆ ਦੇ ਵਿੱਚ? ਕਿੰਨੇ ਵਜੇ ਤੋਂ ਤੁਸੀਂ ਇੱਥੇ ਆਏ?
छः बजे, छः सात बजे से और छः बजे तक हुई वोटिंग।
अच्छा, कैसे, किस तरीके से चेक करते हैं आप? कैसे देखा जाता है कि वोट जो सही है, कोई फर्जी तो नहीं, जाली?
हमारी मतदाता जो सूची है इससे मैच करना चाहिए। वोटर वोटर इसमें डिलीट तो नहीं है।
हम्म
अगर डिलीट है फिर उसका वोट नहीं डलेगा।
अच्छा
अगर हमारी मतदाता सूची में नाम है तो फिर वोट डालकर आएगा जी।
हम्म अच्छा, तो आप यहाँ पे लगातार चेक करें, क्योंकि यहाँ पे मुस्लिम जो वोट है बहुत बड़े पैमाने पे है, तो उनको किस तरीके से चेक किया जा रहा है या फिर बाकी जो
जिनके पहचान पत्र हैं और हमारे वोटर लिस्ट में नाम है, उनका तो वोट जरूर डलेगा और जिनके पास पहचान पत्र नहीं है उनका वोट नहीं डलेगा।
हम्म हम्म अच्छा अच्छा, तो पहचान पत्र जरूर।
जरूरी है।
ਤਾਂ ਤਸਵੀਰਾਂ ਹੋਰ ਵੀ ਦਿਖਾ ਦਿੰਦੇ ਆ, ਜੋ ਲਾਈਨਾਂ ਲੱਗੀਆਂ ਹੋਈਆਂ ਨੇ ਬੂਥਾਂ ਦੇ ਤੇ ਉਹ ਵੀ ਤਸਵੀਰਾਂ ਦਿਖਾ ਦਿੰਦੇ ਆ। ਤਾਂ ਨਾਲ ਨਾਲ ਇਸ ਸੀਟ ਦੇ ਨਾਲ ਨਾਲ ਯੂਪੀ ਦੀਆਂ ਤਮਾਮ ਸੀਟਾਂ, ਯਾਨੀ ਅੱਠ ਸੀਟਾਂ ਦੇ ਉੱਤੇ ਅੱਜ VOTING ਦੀ ਪ੍ਰਕਿਰਿਆ ਚੱਲ ਰਹੀ ਹੈ। ਯੂਪੀ ਦੇ ਵਿੱਚ ਅੱਸੀ ਸੀਟਾਂ ਨੇ, ਉਹਨਾਂ ਚੋਂ ਅੱਠ ਸੀਟਾਂ ਦੇ ਲਈ ਅੱਜ VOTING ਹੋ ਰਹੀ ਹੈ। ਅਗਰ ਇਸ ਤੋਂ ਪਹਿਲਾਂ ਇਸ ਸੀਟ ਦੀ ਗੱਲ ਕਰੀਏ ਤਾਂ ਹਾਜ਼ੀ ਰਹਿਮਾਨ ਜਿਹੜੇ ਹੈਗੇ ਨੇ ਉਹ ਐਮਪੀ ਇੱਥੇ ਮੌਜੂਦਾ ਨੇ, ਬਹੁਜਨ ਸਮਾਜ ਪਾਰਟੀ ਦਾ ਇੱਥੇ ਕਬਜ਼ਾ ਹੈਗਾ। ਇਸ ਤੋਂ ਇਲਾਵਾ ਪਿਛਲੇ ਵਾਰ ਰਾਘਵ ਲਖਨਪਾਲ ਜਿਹੜੇ ਕਿ ਬੀਜੇਪੀ ਦੇ ਕੈਂਡੀਡੇਟ ਸੀ, ਉਹਨਾਂ ਨੂੰ ਚਾਰ ਲੱਖ ਇਕਾਨਵੇਂ ਹਜ਼ਾਰ ਵੋਟ ਪਈ ਸੀ। ਇਮਰਾਨ ਮਸੂਦ, ਉਹਨਾਂ ਨੂੰ ਦੋ ਲੱਖ ਸੱਤ ਹਜ਼ਾਰ ਵੋਟ ਪਈ ਸੀ, ਜਿਹੜੇ ਕਿ ਇੰਡੀਅਨ ਨੈਸ਼ਨਲ ਕਾਂਗਰਸ ਦੇ ਉਮੀਦਵਾਰ ਸੀਗੇ। ਤਾਂ ਬਹੁਤ ਘੱਟ ਵੋਟ ਪਿਛਲੀ ਵਾਰ ਇੰਡੀਆ ਗੱਠਜੋੜ ਦਾ ਜਿਹੜੇ ਇਹ ਉਮੀਦਵਾਰ ਨੇ ਜੋ ਇਸ ਵਾਰ ਵੀ ਚੋਣ ਲੜ ਰਹੇ, ਉਹਨਾਂ ਨੂੰ ਵੋਟ ਪਈ ਸੀਗੀ। ਤਾਂ ਇਹ ਤਸਵੀਰਾਂ ਇਸ ਸਮੇਂ ਸਰਸਾਵਾ ਦੀਆਂ ਨੇ। ਸਰਸਾਵਾ ਦੇ ਵਿੱਚ ਦੇਖੋ, ਤੁਹਾਨੂੰ ਸਿਆਸੀ ਸਮੀਕਰਨ ਥੋੜੇ ਸਮਝਾ ਦਿੰਦੇ ਕਿ ਕਿਸ ਤਰੀਕੇ ਦੇ ਸਿਆਸੀ ਸਮੀਕਰਨ ਨੇ, ਕਿਉਂਕਿ ਇੱਥੇ ਮੁਸਲਿਮ ਵੋਟ ਸਭ ਤੋਂ ਜ਼ਿਆਦਾ ਵੋਟ ਹੈ।
ਜੀ
ਇਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ ਜੋ ਠਾਕੁਰ ਵੋਟ ਹੈ, ਠਾਕੁਰ ਵੋਟ ਵੀ ਇਸ ਸੀਟ ਦੇ ਉੱਤੇ ਬਹੁਤ ਜ਼ਿਆਦਾ। ਇਸ ਤੋਂ ਇਲਾਵਾ ਸੈਣੀ ਵੋਟ ਦਾ ਬਹੁਤ ਵੱਡਾ ਇੰਪੈਕਟ ਸਹਾਰਨਪੁਰ ਸੀਟ ਤੇ ਰਹਿੰਦਾ। ਤਸਵੀਰਾਂ ਤੁਹਾਨੂੰ ਦਿਖਾ ਦਿਓ ਜ਼ਰਾ, ਆਪਣੇ ਵੋਟ ਕਾਰਡ ਜ਼ਰੂਰ ਦਿਖਾ ਦਿਓ ਤਾਂ ਕਿ ਥੋੜਾ ਸਾਡੇ ਦਰਸ਼ਕ ਦੇਖ ਸਕਣ ਕਿ ਇਹ ਸਭ ਤੋਂ ਵੱਡੇ ਤਿਉਹਾਰ ਨੂੰ ਕਿਵੇਂ ਮਨਾਇਆ ਜਾ ਰਿਹਾ। ਦੇਖੋ ਤੁਸੀਂ, ਜ਼ਿਆਦਾਤਰ ਜਿਹੜੇ ਵੋਟਰ ਹੈਗੇ ਨੇ ਉਹ ਮੁਸਲਿਮ ਵੋਟਰ ਇੱਥੇ ਤੁਹਾਨੂੰ ਦਿਖਣਗੇ। ਇਸ ਸੀਟ ਦੇ ਉੱਤੇ ਬਹੁਤ ਜ਼ਿਆਦਾ ਪ੍ਰਭਾਵ ਆਮ ਤੌਰ ਤੇ ਰਹਿੰਦਾ। ਇਸ ਤੋਂ ਇਲਾਵਾ ਅਗਰ ਪੂਰੇ ਦੇਸ਼ ਲੈਵਲ ਤੇ, ਜਿਵੇਂ ਤੁਸੀਂ ਜ਼ਿਕਰ ਵੀ ਕੀਤਾ ਕਿ ਇੱਕ ਸੌ ਦੋ ਸੀਟਾਂ ਦੇ ਉੱਤੇ ਵੋਟ ਵੋਟ ਜਿਹੜੀ ਹੈਗੀ ਆ ਉਹ ਲਗਾਤਾਰ ਜਾਰੀ ਹੈਗੀ ਆ।
ਜੀ
ਅਗਰ ਯੂਪੀ ਦੇ ਵਿੱਚ ਅੱਸੀਆਂ ਚੋਂ ਅੱਠ, ਇਸ ਤੋਂ ਇਲਾਵਾ ਬਿਹਾਰ ਦੇ ਵਿੱਚ ਚਾਲੀਆਂ ਦੇ ਵਿੱਚੋਂ ਚਾਰ ਅਤੇ ਪੱਛਮੀ ਬੰਗਾਲ ਦੇ ਵਿੱਚ ਬਿਆਲੀ ਸੀਟਾਂ ਨੇ, ਉੱਥੇ ਤਿੰਨ। ਤਾਂ ਇਸ ਤੋਂ ਇਲਾਵਾ ਜਿਹੜੀ ਇੱਕ ਇੱਕ ਦੋ ਦੋ ਸੀਟਾਂ ਦੇ ਉੱਤੇ ਤਾਂ ਯੂਟੀਜ਼ ਤੇ ਬਾਕੀ ਜਿਹੜੇ ਛੋਟੇ ਸਟੇਟ ਹੈਗੇ ਉਹਨਾਂ ਤੇ ਵੀ ਚੱਲਦੀ ਆ। ਇਹਨਾਂ ਗੱਲਬਾਤ ਕਰਦੇ ਆ, मसले क्या रहेंगे, किस चीज को दिमाग में जहन में रख के आप यहाँ पे वोट देने आए हो, बताएंगे जरा?
जी।
क्या क्या मसले आपके दिमाग में हैं जिनको दिमाग में रख के आप यहाँ पे वोट करने आए हो? क्या बेरोजगार आपका मसला रहेगा, एजुकेशन मसला रहेगा, धर्म आपका मसला रहेगा, किस तरह?
हम तो जो अच्छा आदमी है उसको वोट देने के लिए आए हैं, बाकी फिर वो जाने कैसे करना है कैसे नहीं करना है।
हम्म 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 मुस्लिम वोट का इम्पैक्ट रहता है इस सीट पे?
हाँ हाँ, बिल्कुल पक्का है, बहुत बड़ा।
बड़ा इम्पैक्ट रहता है। ठाकुर वोट का कितना इम्पैक्ट रहता है यहाँ?
उनका भी इधर ही रहेगा।
अच्छा, और सैनी वोट किस तरह से इम्पैक्ट?
सैनी का पता नहीं, ठाकुर का है।
हाँ, ठाकुर का बहुत बड़ा इम्पैक्ट है यहाँ पे।
यस, हाँ।
ਬਿਲਕੁਲ ਰਵਿੰਦਰ, ਜਿਸ ਤਰ੍ਹਾਂ ਦੇ ਨਾਲ ਅੱਸੀ ਸੀਟਾਂ ਨੇ ਉੱਤਰ ਪ੍ਰਦੇਸ਼ ਦੀਆਂ, ਰਵਿੰਦਰ ਅੱਸੀ ਸੀਟਾਂ ਕੁੱਲ ਨੇ ਔਰ ਮੰਨਿਆ ਜਾਂਦਾ ਹੈ ਕਿ ਜੋ ਉੱਤਰ ਪ੍ਰਦੇਸ਼ ਦੇ ਵਿੱਚ ਜਿੱਤ ਹਾਸਲ ਕਰੇ, ਮੈਕਸਿਮਮ ਵੋਟ ਲੇ, ਸਰਕਾਰ ਬਣਾਉਣ ਦੇ ਵਿੱਚ ਉਨੀ ਹੀ ਸੈਂਟਰ ਵਿੱਚ ਆਸਾਨੀ ਹੁੰਦੀ ਹੈ ਔਰ ਇਸੇ ਦੇ ਚਲਦਿਆਂ ਹੁਣ ਤੱਕ ਦੋ ਵਾਰ ਐਨਡੀਏ ਜਿਹੜਾ ਹੈ ਆਪਣੀ ਸਰਕਾਰ ਬਣਾਉਣ 'ਚ ਕਾਮਯਾਬ ਰਹੀ।
तो यहाँ पे ਤਸਵੀਰਾਂ ਜਿਹੜੀਆਂ ਹੈਗੀਆਂ ਦਿਖਾ ਦਿੰਦੇ ਲਗਾਤਾਰ ਇਹ।
ਹਾਲਾਂਕਿ ਇਸ ਵਾਰ ਕੀ ਅਸਰ ਨਜ਼ਰ ਆਏਗਾ, ਕੀ ਨਤੀਜਾ ਆਏਗਾ, ਦੇਖਣਾ ਬੜਾ ਦਿਲਚਸਪ ਰਹੇਗਾ।
ਬਿਲਕੁਲ, ਦੇਖੋ ਬੀਜੇਪੀ ਇੱਥੋਂ ਲਗਾਤਾਰ ਦਾਅਵਾ ਕਰ ਰਹੀ ਹੈ ਕਿ ਸੱਤਰ ਪਲੱਸ ਸੀਟਾਂ ਅਸੀਂ ਯੂਪੀ ਚੋਂ ਲੈਣੀਆਂ, ਅੱਸੀ ਕੁੱਲ, ਉਹਦੇ ਚੋਂ ਸੱਤਰ ਪਲੱਸ ਉਮੀਦ ਜਤਾਈ ਜਾ ਰਹੀ ਹੈ ਕਿ ਅਸੀਂ ਸੱਤਰ ਪਲੱਸ ਸੀਟਾਂ ਲੈ ਜਾਵਾਂਗੇ। ਲੇਕਿਨ ਇਹ ਤੈਅ ਲੋਕਾਂ ਨੇ ਕਰਨਾ, ਤੈਅ ਯੂਪੀ ਦੇ ਲੋਕਾਂ ਨੇ ਕਰਨਾ ਕਿ ਜ਼ਿਆਦਾ ਬਹੁਮਤ ਜਿਹੜਾ ਹੈਗਾ, ਜ਼ਿਆਦਾ ਸੀਟਾਂ ਕਿਹਨੂੰ ਦੇਣੀਆਂ। ਤਸਵੀਰਾਂ ਇੱਕ ਵਾਰ ਅਸੀਂ ਨਾਲ ਨਾਲ ਦਿਖਾਉਂਦੇ ਰਹਿੰਦੇ ਹਾਂ, ਨਾਲ ਨਾਲ ਜਾਣਕਾਰੀ ਵੀ ਸਾਂਝੀ ਕਰਦੇ ਕਰਦੇ ਰਹਿੰਦੇ ਹਾਂ। ਤਾਂ ਇਹ ਯੂਪੀ ਬੇਹੱਦ ਜ਼ਿਆਦਾ ਖਾਸ, ਜਿਵੇਂ ਤੁਸੀਂ ਇੱਕ ਗੱਲਬਾਤ ਵੀ ਕਹੀ ਕਿ ਯੂਪੀ ਬਹੁਤ ਅਹਿਮ ਰਹਿੰਦਾ, ਯੂਪੀ ਦੀਆਂ ਅੱਸੀ ਸੀਟਾਂ ਬਹੁਤ ਅਹਿਮ ਨੇ। ਇੱਕ ਗੱਲ ਆਮ ਤੌਰ ਤੇ ਪ੍ਰਚਲਿਤ ਹੈਗੀ ਆ ਕਿ ਅਗਰ ਯੂਪੀ ਜਿਸ ਨੇ ਜਿੱਤ ਲਿਆ, ਯੂਪੀ ਦੀਆਂ ਯੂਪੀ ਚੋਂ ਸਭ ਤੋਂ ਜ਼ਿਆਦਾ ਸੀਟਾਂ ਜਿਸ ਨੇ ਲੈ ਲਈਆਂ, ਸਰਕਾਰ ਉਸ ਦੀ ਬਣਦੀ ਆ।
ਜੀ
ਯੂਪੀ ਤੇ ਬਿਹਾਰ ਦੋਨਾਂ ਦਾ ਇੰਪੈਕਟ ਬਹੁਤ ਜ਼ਿਆਦਾ ਰਹਿੰਦਾ। ਹਾਲਾਂਕਿ ਬੰਗਾਲ ਵੀ ਇੱਕ ਵੱਡਾ ਸਟੇਟ ਹੈਗਾ, ਮਹਾਰਾਸ਼ਟਰ ਇੱਕ ਬਹੁਤ ਵੱਡਾ ਸਟੇਟ ਹੈਗਾ, ਉਹਨਾਂ ਦਾ ਅਸਰ ਵੀ ਕਾਫੀ ਰਹਿੰਦਾ। ਲੇਕਿਨ ਯੂਪੀ ਤੇ ਬਿਹਾਰ ਦੇ ਵਿੱਚ ਬਹੁਤ ਜ਼ਿਆਦਾ ਇੰਪੈਕਟ ਹੈ, ਕਿਉਂਕਿ ਦਿੱਲੀ ਦੇ ਨਾਲ ਜਿਹੜਾ ਹੈਗਾ ਇਹ ਲੱਗਦੇ ਨੇ ਸਟੇਟ ਤੋਂ, ਤਾਂ ਉਹਦਾ ਇੰਪੈਕਟ ਦਿੱਲੀ ਦੇ ਵਿੱਚ ਸਰਕਾਰ ਬਣਾਉਣ ਤੇ ਬਹੁਤ ਜ਼ਿਆਦਾ ਰਹਿੰਦਾ। ਇਸ ਤੋਂ ਇਲਾਵਾ ਅਗਰ ਗੱਲ ਕਰੀਏ, ਮਹਾਰਾਸ਼ਟਰ ਦੇ ਵਿੱਚ ਵੀ ਸਵੇਰ ਤੋਂ ਅਸੀਂ ਤਸਵੀਰਾਂ ਜਿਵੇਂ ਦੇਖ ਵੀ ਰਹੇ ਹਾਂ, ਮਹਾਰਾਸ਼ਟਰ ਦੇ ਵਿੱਚ ਵੀ VOTING ਚੱਲ ਰਹੀ ਹੈ। ਮਹਾਰਾਸ਼ਟਰ ਦੇ ਵਿੱਚ ਆਰਐਸਐਸ ਦੇ ਜੋ ਚੀਫ ਹੈਗੇ ਨੇ ਮੋਹਨ ਭਾਗਵਤ, ਉਹਨਾਂ ਨੇ ਵੋਟ ਪਾਈ। ਇਸ ਤੋਂ ਇਲਾਵਾ ਪੀ ਚਿਦੰਬਰਮ, ਉਹਨਾਂ ਨੇ ਵੋਟ ਪਾਈ। ਇਹ ਤਮਾਮ ਵੋਟਾਂ ਦੀਆਂ ਪ੍ਰਕਿਰਿਆ ਲਗਾਤਾਰ ਜਾਰੀ ਹੈ। ਜਿਹੜੇ ਵੱਡੇ ਪ੍ਰੋਮੀਨੈਂਟ ਪਰਸਨ ਹੁੰਦੇ ਨੇ, ਉਹ ਵੋਟ ਇਸੇ ਕਰਕੇ ਪਾਉਂਦੇ ਨੇ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ VOTING ਦੇ ਲਈ ਘਰਾਂ ਤੋਂ ਵਿੱਚੋਂ ਨਿਕਲਣ, ਤਾਂ ਕਿ ਜਿਹੜੀ VOTING ਦੀ ਪਰਸੈਂਟੇਜ ਆ ਉਹ ਜ਼ਿਆਦਾ ਵੱਧ ਸਕੇ।
ਜੀ
ਉਹਦੇ ਨਾਲ ਕਾਫੀ ਇੰਪੈਕਟ ਪੈਂਦਾ। ਇਲੈਕਸ਼ਨ ਕਮਿਸ਼ਨ ਵੱਲੋਂ ਵੀ ਦਾਅਵਾ ਕੀਤਾ ਗਿਆ ਸੀ ਕਿ ਜ਼ਿਆਦਾ ਤੋਂ ਜ਼ਿਆਦਾ VOTING ਪਏ, ਉਹਦੇ ਨਾਲ ਲੋਕਤੰਤਰ ਹੈਲਦੀ ਹੁੰਦਾ। ਤਾਂ ਇਸੇ ਕਰਕੇ ਤਮਾਮ ਜਿਹੜੇ ਸੈਲੀਬ੍ਰਿਟੀਜ਼ ਨੇ ਚਾਹੇ ਲੀਡਰ ਨੇ, ਉਹ ਵਾਰ-ਵਾਰ ਅਪੀਲ ਕਰ ਰਹੇ ਨੇ ਕਿ ਘਰੋਂ ਨਿਕਲੋ ਅਤੇ ਵੋਟਾਂ ਪਾਓ। ਤਾਂ ਲੋਕ ਨਿਕਲ ਵੀ ਰਹੇ ਨੇ। ਦੇਖੋ ਲਾਈਨਾਂ ਕਿਵੇਂ ਇੱਥੇ ਲੱਗੀਆਂ ਨੇ। ਇੰਪੈਕਟ ਦੇ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਪਰਸੈਂਟੇਜ ਦੇ ਉੱਤੇ ਪੈਣਾ ਇਹਨਾਂ ਲਾਈਨਾਂ ਦਾ, ਤਾਂ ਇਹਨਾਂ ਲਾਈਨਾਂ ਨੇ ਹੀ ਡਿਸਾਈਡ ਕਰਨਾ ਕਿ ਕਿੰਨੇ ਪਰਸੈਂਟ ਜਿਹੜੀ ਹੈਗੀ ਆ ਵੋਟ ਉਹ ਪੈਂਦੀ ਆ। ਤਾਂ ਅਸੀਂ ਗੱਲਬਾਤ ਕਰਦੇ ਹਾਂ ਨਾਲ ਨਾਲ ਹੋਰ ਜਿਹੜੇ ਤਮਾਮ ਮੁਸਲਿਮ ਜਿਹੜੇ ਵੋਟਰ ਹੈਗੇ ਉਹ ਵੀ ਇੱਥੇ ਆਏ ਹੋਏ ਨੇ। क्या दिमाग में, जहन में रख के आज आप वोट करने आए हो? क्या बेरोजगारी, रोजगार या फिर एजुकेशन या फिर धर्म, किस मसलों को दिमाग में रख के आप आए हो?
ये बताओ मैं।
आ, आप बताइए, आप बताइए।
सब बढ़िया हो रहा, सरकार बढ़िया चल रही है।
हाँ, अच्छा, बढ़िया चल रही है। आप खुश हो, संतुष्ट हो जो एनडीए की सरकार से?
हाँ, संतुष्ट है। ठीक है।
आप अभी दिमाग में, जहन में क्या है आपके?
अभी बदलाव चाहते हैं।
बदलाव चाहते हैं, थोड़ा सा आप चाहते हैं चेंज हो जाए, तो चेंज के लिए वोट करने आए आप, बदलाव के लिए।
हाँ, चेंज हो जाए। जी जी जी।
ਤਾਂ ਦੇਖੋ ਹਰ ਤਰੀਕੇ ਦੇ ਮਿਲੇ ਜੁਲੇ ਵਿਚਾਰ ਸਾਹਮਣੇ ਆਉਂਦੇ ਨੇ ਕਿ ਹਾਲਾਂਕਿ ਕਹਿੰਦੇ ਨੇ ਕਿ ਠੀਕ ਕੰਮ ਕਰ ਰਹੀ ਹੈ ਸਰਕਾਰ, ਲੇਕਿਨ ਚੇਂਜ ਦੇ ਲਈ ਵੋਟ ਕਰਨ ਆਇਆ।
ਜੀ
ਤਾਂ ਇਹ ਆਪਣੇ ਆਪਣੇ ਜਿਹੜੇ ਵਿਚਾਰ ਹੈਗੇ ਜਿਹੜੇ ਲਗਾਤਾਰ ਸਾਂਝੇ ਕੀਤੇ ਜਾਂਦੇ ਰਹੇ ਨੇ। ਤਾਂ ਜਿਵੇਂ ਰਾਧਾ ਅਸੀਂ ਜ਼ਿਕਰ ਆਪਾਂ ਪਹਿਲਾਂ ਵੀ ਕਰ ਰਹੇ ਸੀਗੇ, ਕਿਉਂਕਿ ਬਹੁਤ ਵੱਡਾ ਤਿਉਹਾਰ ਲੋਕਤੰਤਰ ਦਾ ਇਸ ਨੂੰ ਮੰਨਿਆ ਜਾਂਦਾ, ਤਾਂ ਅਗਰ ਐਡਾ ਵੱਡਾ ਤਿਉਹਾਰ ਮਨਾਇਆ ਜਾਣਾ ਤਾਂ ਘਰਾਂ ਚੋਂ ਨਿਕਲ ਕੇ ਇਹ ਤਿਉਹਾਰ ਮਨਾਇਆ ਜਾ ਸਕਦਾ, ਕੋਈ ਇਹ ਤਿਉਹਾਰ ਘਰਾਂ ਦੇ ਵਿੱਚ ਬੈਠ ਕੇ ਨਹੀਂ ਮਨਾਇਆ ਜਾ ਸਕਦਾ। ਤਾਂ ਅਸੀਂ ਵੀ ਲਗਾਤਾਰ PTC News ਵੀ ਅਪੀਲ ਕਰਦਾ ਕਿ ਤਮਾਮ ਜਿਹੜੇ ਵੋਟਰ ਹੈ ਘਰਾਂ ਦੇ ਵਿੱਚੋਂ ਨਿਕਲ ਕੇ ਬਾਹਰ ਆ ਕੇ ਇਸ ਤਿਉਹਾਰ ਨੂੰ ਬੂਥਾਂ ਦੇ ਉੱਤੇ ਮਨਾਉਣ। ਲੇਕਿਨ ਹਾਲ ਫਿਲਹਾਲ ਬੂਥਾਂ ਦੀਆਂ ਤਸਵੀਰਾਂ ਵੀ ਅਸੀਂ ਨਾਲ ਨਾਲ ਦਿਖਾ ਰਹੇ ਹਾਂ।
ਜੀ
ਦੇਖੋ ਲਾਈਨਾਂ ਲੱਗੀਆਂ ਹੋਈਆਂ ਨੇ, ਲਾਈਨਾਂ ਲਾ ਕੇ ਆਪਣੇ ਜਿਹੜੀ ਆਉਣ ਵਾਲੀ ਸਰਕਾਰ ਉਹ ਤੈਅ ਕੀਤੀ ਜਾਏਗੀ ਇਹਨਾਂ ਲਾਈਨਾਂ ਦੇ ਰੂਪ ਦੇ ਵਿੱਚ, ਕਿਉਂਕਿ ਅਗਲੇ ਪੰਜ ਸਾਲ ਦੋ ਹਜ਼ਾਰ ਚੌਵੀ ਤੋਂ ਬਾਅਦ ਅਗਲੇ।
ਬਿਲਕੁਲ ਰਵਿੰਦਰ, ਲੇਕਿਨ ਬੜਾ ਅਹਿਮ ਹੋ ਜਾਂਦਾ ਹੈ ਕਿ ਵੋਟਰਸ ਨੂੰ ਆਪਣੇ ਘਰਾਂ ਤੋਂ ਬਾਹਰ ਲਿਆ ਜਾਏ। ਇਲੈਕਸ਼ਨ ਕਮਿਸ਼ਨ ਲਗਾਤਾਰ ਇਸ ਨੂੰ ਲੈ ਕੇ ਯਤਨਸ਼ੀਲ ਰਿਹਾ, ਨਵੇਂ-ਨਵੇਂ ਢੰਗ ਤਰੀਕੇ ਵੀ ਅਪਣਾਏ ਗਏ ਨੇ ਅਵੇਅਰਨੈਸ ਖੜੀ ਕਰਨ ਦੇ ਲਈ ਤਾਂ ਜੋ ਵੋਟ ਪਾਈ ਜਾਏ। ਕਿਸ ਨੂੰ ਪਾਣੀ ਹੈ ਇਹ ਵੋਟਰ ਦਾ ਪੂਰਾ ਆਪਣਾ ਅਧਿਕਾਰ ਹੈ, ਆਪਣਾ ਮਤ ਰਹੇਗਾ। ਲੇਕਿਨ ਇੱਥੇ ਇੰਤਜ਼ਾਮਾਂ ਦੀ ਜੇ ਗੱਲ ਕਰੀਏ, ਕਿਉਂਕਿ ਗਰਮੀ ਵੀ ਬੜੀ ਹੁਣ ਪੈ ਰਹੀ ਹੈ, ਸੋ ਅਜਿਹੇ ਵਿਚਕਾਰ ਇੰਤਜ਼ਾਮ ਨੂੰ ਦੇਖਿਆ ਜਾਏ ਸੁਰੱਖਿਆ ਦੇ ਲਿਹਾਜ਼ ਨਾਲ, ਕਿਉਂਕਿ ਬੜੇ ਕਈ ਅਤ ਸੰਵੇਦਨਸ਼ੀਲ ਵੀ ਪੋਲਿੰਗ ਬੂਥ ਰਹਿੰਦੇ ਨੇ, ਉਸ ਨੂੰ ਲੈ ਕੇ ਕੀ ਕੁਝ ਤਸਵੀਰ ਹੈ?
ਬਿਲਕੁਲ, ਦੇਖੋ, ਉਹਦਾ ਅੰਦਾਜ਼ਾ ਅਸੀਂ ਤੁਹਾਨੂੰ ਬਾਹਰ ਜੋ ਸਿਕਿਉਰਿਟੀ ਲੱਗੀ ਹੋਈ ਆ ਉਹਦੇ ਤੋਂ ਲਗਵਾ ਦਿੰਦੇ ਆ, ਉਹਦੇ ਤੋਂ ਤੈਅ ਹੋ ਜਾਂਦਾ ਕਿ ਸਿਕਿਉਰਿਟੀ ਦੇ ਕਿਸ ਤਰੀਕੇ ਦੇ ਪ੍ਰਬੰਧ ਹੈਗੇ ਆ। ਤਸਵੀਰਾਂ ਦੇਖੋ ਤੁਸੀਂ, ਸਿਕਿਉਰਿਟੀ ਜਿਹੜੇ ਤਮਾਮ ਆਫੀਸਰ ਹੈਗੇ ਨੇ ਉਹ ਇੱਥੇ ਤੈਨਾਤ ਕੀਤੇ ਗਏ ਨੇ, ਕਿਉਂਕਿ ਸੈਂਸਿਟਿਵ ਬੂਥ ਜਿਹੜੇ ਹੈਗੇ ਆ, ਬਹੁਤ ਸਾਰੇ ਸੈਂਸਿਟਿਵ ਬੂਥ ਹੁੰਦੇ ਨੇ, ਤਾਂ ਉਹਦੇ ਕਰਕੇ ਜਿਹੜੀਆਂ ਸੁਰੱਖਿਆ ਦੀਆਂ ਜਿਹੜੀਆਂ ਤਿਆਰੀਆਂ ਹੈਗੀਆਂ ਉਹ ਵੀ ਬੜੇ ਵੱਡੇ ਪੱਧਰ ਤੇ ਕੀਤੀਆਂ ਜਾਂਦੀਆਂ ਨੇ। ਤੇ ਇਹ ਦੇਖੋ, ਸੁਰੱਖਿਆ ਵੀ ਵੱਡੇ ਪੱਧਰ ਤੇ ਇਸੇ ਤਰੀਕੇ ਨਾਲ, ਇਹ ਸਿਰਫ ਇੱਕ ਬੂਥ ਦੀ ਤਸਵੀਰ ਨਹੀਂ ਹੈ, ਹਰ ਬੂਥ ਦੇ ਉੱਤੇ ਇਸੇ ਤਰੀਕੇ ਨਾਲ ਸੁਰੱਖਿਆ ਜਿਹੜੀ ਹੈਗੀ ਆ ਉਹ ਲਗਾਈ ਗਈ ਆ। ਜਿਵੇਂ ਤੁਸੀਂ ਜ਼ਿਕਰ ਵੀ ਕੀਤਾ ਗਰਮੀ ਦਾ, ਗਰਮੀ ਕਿਉਂਕਿ ਬਹੁਤ ਜ਼ਿਆਦਾ ਇੱਕਦਮ ਨਾਲ ਵੱਧ ਗਈ ਆ, ਟੈਂਪਰੇਚਰ ਬਹੁਤ ਜ਼ਿਆਦਾ ਵੱਧ ਗਿਆ, ਤਾਂ ਉਹਦੇ ਕਰਕੇ ਅਸਰ VOTING ਦੀ ਪ੍ਰਕਿਰਿਆ ਦੇ ਉੱਤੇ ਹੁੰਦੀ ਹੈ। ਸਵੇਰੇ ਸਵੇਰੇ ਲੋਕ ਜ਼ਿਆਦਾ ਇਸ ਕਰਕੇ ਨਿਕਲਦੇ ਨੇ ਕਿਉਂਕਿ ਦੁਪਹਿਰ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਹੈ, ਤਾਂ ਉਦੋਂ ਖੜਨਾ ਵੀ ਥੋੜਾ ਮੁਸ਼ਕਿਲ ਹੋ ਜਾਂਦਾ। ਤਾਂ ਜ਼ਿਆਦਾਤਰ ਲੋਕ ਇਹ ਸੋਚ ਕੇ ਵੋਟ ਕਰਦੇ ਨੇ ਸਵੇਰੇ ਆ ਕੇ ਕਿ ਕਿ ਠੰਡੇ ਮੌਸਮ ਦੇ ਵਿੱਚ ਵੋਟ ਕਰ ਦਿੱਤੀ ਜਾਵੇ ਤਾਂ ਠੀਕ ਰਹਿੰਦਾ। ਤਸਵੀਰਾਂ ਥੋੜੀਆਂ ਦਿਖਾ ਦਿਓ। ਮੈਂ ਮੁਸਲਿਮ ਵੋਟ ਦੀ ਗੱਲ ਇਸ ਸੀਟ ਦੇ ਉੱਤੇ ਕਰ ਰਿਹਾ ਸੀ ਕਿ ਇਸ ਸੀਟ ਦੇ ਉੱਤੇ ਮੁਸਲਿਮ ਵੋਟ ਦਾ ਬਹੁਤ ਵੱਡਾ ਇੰਪੈਕਟ ਰਹਿੰਦਾ ਹਮੇਸ਼ਾ। ਕੋਈ ਜਿਹੜਾ ਇੱਥੋਂ ਉਮੀਦਵਾਰ ਜਿੱਤਦਾ ਤਾਂ ਉਹਦੇ ਵਿੱਚ ਮੁਸਲਿਮ ਵੋਟ ਦਾ ਬਹੁਤ ਵੱਡਾ ਹੱਥ ਹੁੰਦਾ। ਜਾਂ ਇਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ ਜਿਵੇਂ ਮੈਂ ਸੈਣੀ ਵੋਟ ਦਾ ਜ਼ਿਕਰ ਕਰ ਰਿਹਾ ਸੀ, ਬਹੁਤ ਵੱਡੀ ਪਰਸੈਂਟੇਜ ਸੈਣੀ ਵੋਟ ਹੈ, ਠਾਕੁਰ ਵੋਟ ਹੈ, ਉਹ ਵੋਟ ਵੀ ਡਿਸਾਈਡ ਕਰਦੀ ਹੈ।
ਜੀ
ਹਾਲਾਂਕਿ ਹਿੰਦੂ ਵੋਟ ਵੀ ਇੱਥੇ ਬਹੁਤ ਜ਼ਿਆਦਾ, ਲੇਕਿਨ ਜ਼ਿਆਦਾ ਜਿਹੜੀ ਵੋਟ ਹੈਗੀ ਆ ਉਹ ਮੁਸਲਿਮ ਤੇ ਸੈਣੀ ਤੇ ਠਾਕੁਰ ਵੋਟ ਹੈਗੀ ਆ, ਤਾਂ ਇਸੇ ਕਰਕੇ ਸੀਟ ਦੇ ਉੱਤੇ ਬੜਾ ਵੱਡਾ ਇੰਪੈਕਟ ਜਿਹੜਾ ਹੈਗਾ ਉਹ ਹਮੇਸ਼ਾ ਰਹਿੰਦਾ। ਹਾਲ ਫਿਲਹਾਲ ਜਿਹੜੀ ਪ੍ਰਕਿਰਿਆ ਲਗਾਤਾਰ ਚੱਲ ਰਹੀ ਹੈ।
ਬਿਲਕੁਲ। ਸੋ ਇਹ ਤਸਵੀਰਾਂ ਆਪਣੇ ਦਰਸ਼ਕਾਂ ਨੂੰ ਅਸੀਂ ਲਗਾਤਾਰ ਦਿਖਾ ਰਹੇ ਹਾਂ ਕਿਸ ਤਰ੍ਹਾਂ ਦੇ ਨਾਲ ਸਹਾਰਨਪੁਰ ਦੇ ਵਿੱਚ, ਕਿਉਂਕਿ ਯੂਪੀ ਦੀਆਂ ਵੀ ਅੱਜ ਕੁਝ ਸੀਟਾਂ ਤੇ ਇਸ ਵੇਲੇ VOTING ਹੋ ਰਹੀ ਹੈ। ਸੋ ਇਸ ਵਿਚਕਾਰ ਕਿਉਂਕਿ ਛੇ ਵਜੇ ਤੱਕ ਦਾ ਸਮਾਂ ਹੈ, ਲੇਕਿਨ ਅਸੀਂ ਲਗਾਤਾਰ ਚਰਚਾ ਇਸ ਗੱਲ ਤੇ ਕਰ ਰਹੇ ਹਾਂ ਕਿ ਕੀ ਕੁਝ ਸੋਚ ਕੇ ਜਿਹੜਾ ਹੈ ਵੋਟਰ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰਨ ਲਈ ਪਹੁੰਚ ਰਿਹਾ। ਹਾਲਾਂਕਿ ਬਹੁਤ ਸਾਰੀਆਂ ਸਟੇਟਸ ਨੇ ਜਿੱਥੇ ਕਿ ਬੜਾ ਵੱਡਾ ਦਾ ਇਸ ਵੇਲੇ ਰਹੇਗਾ, ਲੇਕਿਨ ਅਲਾਈਅੰਸ ਜਿਹੜਾ ਇਸ ਵਾਰ ਇੰਡੀਆ ਅਲਾਈਅੰਸ ਹੋਇਆ ਰਵਿੰਦਰ, ਉਸ ਦਾ ਕੀ ਇੰਪੈਕਟ ਰਹਿੰਦਾ ਹੈ ਦੇਸ਼ ਦੀ ਸਿਆਸਤ ਤੇ, ਇਹ ਇਹ ਚੋਣ ਨਤੀਜੇ ਜ਼ਰੂਰ ਤੈਅ ਕਰਨਗੇ।
ਬਿਲਕੁਲ, ਦੇਖੋ, ਅਲਾਈਅੰਸ ਦਾ ਪ੍ਰਭਾਵ ਕਿੰਨਾ ਹੈਗਾ ਇਹ ਜਦੋਂ ਜਦੋਂ ਨਤੀਜੇ ਆਉਣਗੇ ਚਾਰ ਜੂਨ ਨੂੰ, ਉਦੋਂ ਬਹੁਤ ਵੱਡੇ ਪੱਧਰ ਤੇ ਪਤਾ ਲੱਗ ਜਾਏਗਾ ਕਿ ਇੰਪੈਕਟਫੁਲ ਕਿੰਨਾ ਕਰਿਆ। ਇਸ ਸੀਟ ਤੇ ਅਗਰ ਗੱਲ ਕਰੀਏ ਤਾਂ ਪ੍ਰਿਯੰਕਾ ਗਾਂਧੀ ਪਿਛਲੇ ਬੁੱਧਵਾਰ ਆ ਕੇ ਇੱਥੇ ਵੱਡਾ ਵੱਡਾ ਰੋਡ ਸ਼ੋਅ ਕਰਕੇ ਗਏ ਸੀ। ਵੋਟਰ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਰੋਡ ਸ਼ੋਅ ਦੇ ਜ਼ਰੀਏ ਕੀਤੀ ਜਾਂਦੀ ਹੈ। ਸੋ ਪਹਿਲਾਂ ਵੀ ਬਾਕੀ ਵੀ ਕੈਂਡੀਡੇਟ ਹੈਗੇ ਉਹ ਰੋਡ ਸ਼ੋਅ ਕਰਦੇ ਹੋਏ ਨਜ਼ਰ ਆਏ ਸੀ, ਲੇਕਿਨ ਪ੍ਰਿਯੰਕਾ ਗਾਂਧੀ ਦਾ ਰੋਡ ਸ਼ੋਅ ਇਸ ਸੀਟ ਦੇ ਉੱਤੇ ਬੜਾ ਚਰਚਾ ਦੇ ਵਿੱਚ ਰਿਹਾ ਸੀ।
ਜੀ
ਪ੍ਰਿਯੰਕਾ ਗਾਂਧੀ ਜਿਹੜੇ ਕਿ ਇੰਡੀਆ ਗੱਠਜੋੜ ਦੇ ਬੜੇ ਵੱਡੇ।
ਬਿਲਕੁਲ, ਇੱਥੇ ਦਿੱਗਜ ਜਿਹੜੇ ਨੇ ਉਹ ਵੀ ਲਗਾਤਾਰ ਕਮਲਨਾਥ, ਉਹਨਾਂ ਵੱਲੋਂ ਵੀ ਵੋਟ ਆਪਣੀ ਭੁਗਤਾਈ ਗਈ ਹੈ। ਸੋ ਕਈ ਅਜਿਹੇ ਦਿੱਗਜ, ਇਸ ਤੋਂ ਪਹਿਲਾਂ ਪੀ ਚਿਦੰਬਰਮ ਵੀ ਨਜ਼ਰ ਆਏ ਸਨ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰਨ ਲਈ। ਸੋ ਲਗਾਤਾਰ ਜਿਹੜੇ ਦਿੱਗਜ ਵੀ ਆਪਣੇ ਵੋਟ ਪਾਉਣ ਲਈ ਪਹੁੰਚ ਰਹੇ ਨੇ।
चुनाव में तो बहुत अंतर आ रहा है। अंतर इस मायने में आ रहा है कि बहुत शांति प्रिय है, पहले से बहुत अच्छा है। मुद्दा मेरे लिए यही है कि हमारा जो नौजवान है उसको रोजगार मिले। सारे समाज, सारे जमात और सारे देश मिल करके, खास करके देश के रक्षा के लिए, देश के रक्षा के लिए जो प्रधानमंत्री बने वो एक सबल और सशक्त प्रधानमंत्री हो जिससे देश का कार्य हो सके।
मैं जो है देशभक्ति के हिसाब से जो काम करेगा देश के लिए, मैं उसको वोट दूंगा, सनातन धर्म के हिसाब से।
I am very happy and proud that I have been able to cast my vote in the Lok Sabha elections. As far as Tamil Nadu is concerned, I am absolutely confident that the India group, India combination will win all the thirty-nine parliamentary seats in Tamil Nadu.
ਤੇ ਪੀ ਚਿਦੰਬਰਮ ਕਰ ਰਹੇ ਨੇ। ਸੋ ਇਹ ਤਸਵੀਰਾਂ ਵੱਖ-ਵੱਖ ਪੋਲਿੰਗ ਬੂਥਸ ਦੀਆਂ ਵੀ ਤੁਹਾਨੂੰ ਵਿਖਾ ਰਿਹਾ ਕਿਸ ਕਦਰ ਇੰਤਜ਼ਾਮ ਕੀਤੇ ਗਏ ਨੇ। ਇੱਥੇ ਲੰਮੀਆਂ ਕਤਾਰਾਂ ਔਰ ਕਈ ਦਿੱਗਜ ਆਪਣੀ ਸਵੇਰ ਸਾਰੀ ਵੋਟ ਭੁਗਤਾਉਂਦੇ ਹੋਏ ਨਜ਼ਰ ਆਏ ਨੇ। ਸੋ ਇੱਥੇ ਵਿਆਹਿਆ ਜੋੜਾ, ਸੋ ਇਹ ਦੁਲਹਨ ਦੇ ਭੇਸ ਵਿੱਚ ਜੋ ਨਜ਼ਰ ਆ ਰਹੇ ਨੇ, ਇਹ ਪਹਿਲਾਂ ਇੱਥੇ ਆਪਣੀ ਵੋਟ ਪਾਉਣ ਪਹੁੰਚੇ ਨੇ। ਸੋ ਇਹ ਅਜਿਹੀਆਂ ਤਸਵੀਰਾਂ ਵੀ ਜ਼ਰੂਰ ਨਜ਼ਰ ਆਉਂਦੀਆਂ ਨੇ ਅਕਸਰ ਜਦੋਂ ਕਿ VOTING ਵਾਲਾ ਦਿਨ ਹੁੰਦਾ ਹੈ, ਕਿਉਂਕਿ ਕਈ ਆਪਣੀ ਬੜੀ ਵੱਡੀ ਇਸ ਨੂੰ ਜ਼ਿੰਮੇਵਾਰੀ ਸਮਝਦੇ ਨੇ ਕਿ ਸਭ ਕੰਮ ਹੋ ਜਾਣਗੇ, ਜੇ ਵਿਆਹ ਹੈ ਤਾਂ ਵਿਆਹ ਵੀ ਹੋ ਹੀ ਜਾਣਾ ਹੈ, ਜੇ ਇਮਤਿਹਾਨ ਨੇ ਇਮਤਿਹਾਨ ਵੀ ਦਿੱਤੇ ਜਾਣਗੇ, ਲੇਕਿਨ ਉਸ ਤੋਂ ਪਹਿਲਾਂ ਆਪਣੀ ਵੋਟ ਭੁਗਤਾਈ ਜਾਏ। ਇਹ ਤਸਵੀਰਾਂ ਹੋਰਨਾਂ ਨੂੰ ਵੀ ਪ੍ਰੇਰਿਤ ਕਰਦੀਆਂ ਨੇ ਔਰ ਇੱਕ ਖੂਬਸੂਰਤ ਇੱਕ ਦਿੱਖ ਨਜ਼ਰ ਆਉਂਦੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਬਹੁਤ ਅਹਿਮ ਹੋ ਜਾਂਦਾ ਹੈ ਜਿਹੜੇ ਵੋਟਰਸ ਨੇ ਉਹ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨ। ਸੋ ਇੱਥੇ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਅੱਜ ਇੱਕ ਸੌ ਦੋ ਸੀਟਾਂ ਦੇ ਲਈ ਪਹਿਲੇ ਗੇੜ ਤਹਿਤ VOTING ਦਾ ਕੰਮ ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋ ਚੁੱਕਿਆ, ਜੋ ਸ਼ਾਮ ਛੇ ਵਜੇ ਤੱਕ ਜਾਰੀ ਰਹੇਗਾ। ਕਈ ਪੋਲਿੰਗ ਬੂਥ ਦੀਆਂ ਜੋ ਤਸਵੀਰਾਂ ਦਿਖਾ ਰਿਹਾ, ਲੰਮੀਆਂ ਕਤਾਰਾਂ ਸਵੇਰ ਤੋਂ ਹੀ ਲੱਗੀਆਂ ਨੇ। ਇੱਕ ਮੌਸਮ ਦਾ ਵੀ ਅਸਰ ਜ਼ਰੂਰ ਨਜ਼ਰ ਆਉਂਦਾ ਹੈ, ਕਿਉਂਕਿ ਜਿਵੇਂ ਜਿਵੇਂ ਦਿਨ ਚੜ੍ਹੇਗਾ ਤਾਂ ਗਰਮੀ ਵੀ ਵਧੇਗੀ। ਇਸ ਵਿਚਕਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸੋਸ਼ਲ ਮੀਡੀਆ ਐਕਸ ਤੇ ਪੋਸਟ ਵੀ ਪਾਈ ਗਈ ਹੈ ਤੇ ਲਿਖਿਆ ਹੈ, ਅੱਜ ਇੱਕ ਮਹੱਤਵਪੂਰਨ ਦਿਨ ਹੈ ਜਦੋਂ ਦੇਸ਼ ਵਿੱਚ ਪਹਿਲੇ ਪੜਾਅ ਦਾ ਮਤਦਾਨ ਹੋ ਰਿਹਾ ਹੈ। ਇਸ ਪੜਾਅ ਦੇ ਸਾਰੇ ਵੋਟਰਾਂ ਨੂੰ ਅਪੀਲ ਕਰਦਾ ਹਾਂ ਕਿ ਤੁਸੀਂ ਵੱਧ ਤੋਂ ਵੱਧ ਗਿਣਤੀ ਵਿੱਚ ਮਤਦਾਨ ਕਰੋ, ਕਿਉਂਕਿ ਤੁਹਾਡੀ ਇੱਕ ਵੋਟ ਵਿੱਚ ਸੁਰੱਖਿਅਤ, ਵਿਕਸਿਤ ਅਤੇ ਆਤਮ ਨਿਰਭਰ ਭਾਰਤ ਦੀ ਸ਼ਕਤੀ ਹੈ। ਤੁਹਾਡੀ ਇੱਕ ਵੋਟ ਸਿਰਫ ਲੋਕ ਸਭਾ ਜਾਂ ਉਮੀਦਵਾਰ ਦਾ ਨਤੀਜਾ ਤੈਅ ਕਰਨ ਲਈ ਨਹੀਂ, ਸਗੋਂ ਭਾਰਤ ਦੇ ਉਜਵਲ ਭਵਿੱਖ ਲਈ ਹੈ। ਮੇਰੀ ਬੇਨਤੀ ਹੈ ਕਿ ਇੱਕ ਅਜਿਹਾ ਮਜ਼ਬੂਤ ਤੇ ਨਿਰਣਾਇਕ ਅਗਵਾਈ ਵਾਲਾ ਆਗੂ ਚੁਣੋ ਜਿਸ ਨੇ ਭ੍ਰਿਸ਼ਟਾਚਾਰ, ਪਰਿਵਾਰਵਾਦ ਅਤੇ ਤੁਸ਼ਟੀਕਰਨ ਦੇ ਨਾਲ ਦੇਸ਼ ਨੂੰ ਮੁਕਤ ਕਰਨ ਦੇ ਨਾਲ-ਨਾਲ ਆਪਣੇ ਵਾਅਦਿਆਂ ਨੂੰ ਪੂਰਾ ਕਰਕੇ ਵਿਖਾਇਆ ਹੋਵੇ, ਜਿਸ ਨੇ ਵਿਕਾਸ ਨੂੰ ਗਤੀ ਦੇਣ ਨਾਲ ਸੀਮਾਵਾਂ ਨੂੰ ਸੁਰੱਖਿਅਤ ਕੀਤਾ ਹੋਵੇ, ਹਰ ਗਰੀਬ ਤੱਕ ਸਿਹਤ, ਘਰ, ਬਿਜਲੀ ਅਤੇ ਗੈਸ ਸੁਵਿਧਾਵਾਂ ਪਹੁੰਚਾਈਆਂ ਹੋਣ ਅਤੇ ਭਾਰਤ ਦੀ ਸੱਭਿਆਚਾਰਕ ਚਿੰਨ੍ਹਾਂ ਨੂੰ ਸੁਰੱਖਿਅਤ ਕੀਤਾ ਹੋਵੇ।
ਇੱਕ ਛੋਟੀ ਜਿਹੀ ਬ੍ਰੇਕ ਲਈ ਇੱਥੇ ਰੁਕ ਲੈਂਦੇ ਹਾਂ, ਬਣੇ ਰਹੋ ਸਾਡੇ ਨਾਲ।